ਰਾਮ ਦੀ ਗੱਲ ਸੁਣ ਲਓ, ਆਪਣੀ ਪਤਨੀ ਛਡਾਉਣ ਵਾਸਤੇ ਗਿਆ ਆ ਤੇ ਉੱਥੇ ਕੀਤਾ ਕੀ? ਹਨੂੰਮਾਨ ਦੇ ਨਾਲ ਰਲ ਕੇ ਸਾਰੀ ਦੀ ਸਾਰੀ ਸਿਟੀ ਨੂੰ ਅੱਗ ਲਵਾ ਕੇ ਨਿਰਦੋਸ਼ ਬੱਚੇ, ਬਜ਼ੁਰਗ, ਬੀਬੀਆਂ, ਮਰਦ ਸਾਰੇ ਜਿਉਂਦੇ ਜੀ ਸਾੜ ਕੇ ਮਾਰ ਦਿੱਤੇ। ਇਹ ਕਿਹੋ ਜਿਹੀ ਮਾਨਸਿਕਤਾ ਆ? ਇਹ ਮੇਰੇ ਬਾਬੇ ਦੀ ਮਾਨਸਿਕਤਾ ਤਾਂ ਹੋ ਨਹੀਂ ਸਕਦੀ ਵੀ ਦੁਸ਼ਮਣੀ ਤੁਹਾਡੀ ਕਿਸੇ ਇੱਕ ਬੰਦੇ ਨਾਲ ਆ, ਕਿਸੇ ਇੱਕ ਘਰ ਦੇ ਨਾਲ ਆ, ਉਹਦੇ ਨਾਲ ਦੁਸ਼ਮਣੀ ਕੱਢਣ ਦੇ ਨਾਲ ਤੁਸੀਂ ਸਾਰੇ ਦਾ ਸਾਰਾ ਪਿੰਡ, ਸਾਰੇ ਦਾ ਸਾਰਾ ਇਲਾਕਾ ਹੀ ਤੁਸੀਂ ਜਿਉਂਦਾ ਸਾੜ ਦੋ, ਵਿੱਚੇ ਬੱਚੇ, ਵਿੱਚੇ ਬਜ਼ੁਰਗ, ਵਿੱਚੇ ਬੀਬੀਆਂ। ਇਹ ਰੱਬ ਦੇ ਅਵਤਾਰ ਦਾ ਕੰਮ ਆ, ਨਿਰਦੋਸ਼ਾਂ ਨੂੰ ਜਿਉਂਦੇ ਜੀ ਸਾੜ ਦੇਣਾ? ਅਸਲ ਦੇ ਵਿੱਚ ਇਹਨਾਂ ਕਹਾਣੀਆਂ ਦੇ ਵਿੱਚ ਜਿਹੜੀ ਮਾਨਸਿਕਤਾ ਆ, ਉਹ ਤੁਹਾਡੇ ਸਾਹਮਣੇ ਜ਼ਾਹਰ ਬਾਰ-ਬਾਰ ਹੋਈ ਆ, ਇੱਥੋਂ ਹੀ ਉਪਜਦੀ ਆ। ਇਹ ਜੈਨੋਸਾਈਡਲ ਇੰਪਲਸ ਜਿਹੜੀ ਆ, ਇੰਦਰਾ ਨੂੰ ਕੀਤੇ ਕਰਮਾਂ ਦੀ ਸਜ਼ਾ ਭੁਗਤਣੀ ਪਈ ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਪੂਰੇ ਭਾਰਤ ਦੇ ਅੰਦਰ ਸਿੱਖਾਂ ਨੂੰ ਜਿਉਂਦਿਆਂ, ਭਾਵੇਂ ਬੱਚਾ ਹੋਵੇ, ਭਾਵੇਂ ਬੀਬੀ ਹੋਵੇ, ਭਾਵੇਂ ਮਰਦ ਹੋਵੇ, ਜਿਉਂਦਿਆਂ ਜਲਾ ਜਲਾ ਕੇ ਸਾੜ ਕੇ ਮਾਰ ਦਿੱਤਾ। ਪ੍ਰੇਰਣਾ ਕਿੱਥੋਂ ਮਿਲ ਰਹੀ ਆ? ਆ ਜੈਨੋਸਾਈਡਲ ਇੰਪਲਸ ਇਸ ਰਾਮ ਦੀ ਕਹਾਣੀ ਦੇ ਵਿੱਚ ਪਈ ਆ, ਜਿਹੜੀ ਲਾਗੂ ਬਾਰ-ਬਾਰ ਹੋ ਰਹੀ ਹੈ ਤੇ ਅੱਗੇ ਵੀ ਹੋਣੀ ਆ।